ਤੇਰੀਆਂ ਦਾਤਾਂ ਨੂੰ, ਤੇਰੀਆਂ ਵਡਿਆਈਆਂ ਨੂੰ, ਤੇਰੀਆਂ ਖੇਡਾਂ ਨੂੰ ਕੋਈ ਨਹੀਂ ਜਾਣ ਸਕਦਾ। ਭਗਵਾਨ ਕ੍ਰਿਸ਼ਨ ਜੀ ਕਹਿੰਦੇ ਉਹਨਾਂ ਦਾ ਅੱਜ ਆਪਾਂ ਜਨਮ ਅਸ਼ਟਮੀ, ਜਨਮ ਦਿਹਾੜਾ ਮਨਾ ਰਹੇ, ਜਿਹੜਾ ਕਿ ਆਪੋ ਆਪਣੀ ਚੀਜ਼ ਦੇ ਮੁਤਾਬਕ, ਸ਼ਰਧਾ ਮੁਤਾਬਕ ਸਾਰੇ ਹੀ ਭਗਵਾਨ ਦੇ ਸਥਾਨਾਂ ਤੇ ਪ੍ਰੋਗਰਾਮ ਮਨਾਏ ਜਾਂਦੇ ਹੈ। ਆਪਣੇ ਵੀ ਕਈ ਸਥਾਨਾਂ ਤੇ ਇਸ ਨਗਰ ਵਿੱਚ ਪ੍ਰੋਗਰਾਮ ਕੀਤੇ ਜਾਂਦੇ ਹੈ। ਇਹ ਬਹੁਤ ਖੁਸ਼ੀ ਦੀ ਗੱਲ ਹੈ। ਅਸੀਂ ਭਗਵਾਨ ਕ੍ਰਿਸ਼ਨ ਜੀਆਂ ਦੇ ਜਨਮ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ ਮੁਬਾਰਕਾਂ ਦਿੰਦੇ ਹੋਏ ਭਗਵਾਨ ਦੀ ਇੱਕ ਬੰਦਗੀ ਰਵਾਇਤ ਕਹਿ ਕੇ ਉਸ ਤੋਂ ਬਾਅਦ ਆਪਾਂ ਕਥਾ ਸ਼ੁਰੂ ਕਰਾਂਗੇ। ਕੋਈ ਪ੍ਰਸੰਗ ਤੁਹਾਡੇ ਪਾਵਨ ਚਰਨਾਂ 'ਚ। ਉਹ ਬੰਦਨਾ ਇਸ ਤਰ੍ਹਾਂ ਹੈ ਕਿ ਭਗਵਾਨ ਦੇ ਅਨੇਕਾਂ ਭਗਤ ਹੋਏ। ਅਰਜਨ ਨੇ ਇੱਕ ਵਾਰੀ ਪੁੱਛਿਆ ਸੀ, ਕਹਿੰਦਾ ਮਹਾਰਾਜ ਕ੍ਰਿਸ਼ਨ ਭਗਵਾਨ ਜੀ ਨੂੰ ਕਹਿੰਦਾ ਕਿ ਸ਼ਾਇਦ ਮੇਰੇ ਜਿਹੜਾ ਭਗਤ ਕੋਈ ਨਾ ਹੋਵੇ ਦੁਨੀਆ 'ਤੇ। ਕ੍ਰਿਸ਼ਨ ਜੀ ਕਹਿੰਦੇ ਨਹੀਂ ਅਰਜਨ, ਇਹ ਗੱਲ ਭੁੱਲ ਜਾ, ਆਹ ਦੁਨੀਆ ਤੇ ਤਾਂ ਬਹੁਤ ਵੱਡੇ ਵੱਡੇ ਭਗਤਾਂ ਦਾ ਕੋਈ ਅੰਤ ਹੀ ਨਹੀਂ ਆਉਂਦਾ। ਤੇ ਫਿਰ ਉਹਨੂੰ ਜਲਵੇ ਦਿਖਾਏ ਅਰਜਨ, ਕਿਤੇ ਮਹਾਰਿਸ਼ੀ ਕੰਡਵ, ਜਿਹੜਾ ਇੱਕ ਤਿੱਤਰ ਦੇ ਬਦਲੇ ਜਿਹਨੇ ਆਪਣਾ ਸੀਸ ਹੀ ਕੱਟ ਦਿੱਤਾ। ਭਗਵਾਨ ਕ੍ਰਿਸ਼ਨ ਜੀ ਕਹਿੰਦੇ ਕਿਉਂ ਅਰਜਨ, ਦੇਖ ਇਹੋ ਜਿਹੇ ਮੇਰੇ ਭਗਤ ਪਏ ਐ। ਫੇਰ ਰਾਜਾ ਮੋਰ ਧਵਜ, ਤੁਸੀਂ ਸੁਣਿਆ ਹੋਊਗਾ, ਮੋਰ ਧਵਜ ਨੇ ਅਰਜਨ ਦਾ ਡਰੇ, ਅਰਜਨ ਡਰੇ ਜਦੋਂ ਆਪਣੇ ਉਹਨੂੰ ਸੰਤ ਬਣ ਕੇ ਭਗਵਾਨ ਕ੍ਰਿਸ਼ਨ ਜੀ ਨੇ ਸੰਤ ਬਣ ਕੇ ਹੁਕਮ ਦਿੱਤਾ ਕਿ ਸਾਡਾ ਜਿਹੜਾ ਸ਼ੇਰ ਆ ਨਾ, ਕਿ ਉਹ ਤੇਰੇ ਪੁੱਤਰ ਦਾ ਮਾਸ ਖਾਊਗਾ, ਪਹਿਲਾਂ ਸ਼ੇਰ ਨੂੰ ਤ੍ਰਿਪਤ ਕਰਕੇ ਫਿਰ ਅਸੀਂ ਭੋਜਨ ਛਕਾਂਗੇ, ਸੰਤ ਕਹਿੰਦੇ। ਉਹਨੇ ਬਿਨਾਂ ਕਿਸੇ ਡਰ ਟੋਕਰ ਤੋਂ ਨਿਧੜਕ ਹੋ ਕੇ ਆਰਾ ਨਾ ਆਪਣੇ ਪੁੱਤਰ ਦੇ ਸਿਰ ਦੇ ਉੱਤੇ ਧਰ ਕੇ ਉਹ ਪੁੱਤਰ ਨੂੰ ਦੋ ਫਾੜਾ ਕਰਤਾ। ਜਿਹੜੀ ਸ਼ਿਲਾ ਉੱਤੇ ਪੁੱਤਰ ਦੇ ਦੋ ਫਾੜੇ ਕੀਤੇ ਸੀ, ਅੱਜ ਉਹ ਰਾਜਸਥਾਨ ਦੇ ਵਿੱਚ ਸ਼ਿਲਾ ਉਵੇਂ ਪਈ ਹੈ। ਕਹੋ ਸਾਚੇ ਦਰਬਾਰ ਕੀ ਜੈ। ਇਹ ਸਬੂਤ ਹੈ ਸਾਡੇ ਹਿੰਦੁਸਤਾਨ ਦੀ ਧਰਤੀ ਤੇ ਐਡੇ ਐਡੇ ਭਗਤ ਹੋਏ ਹੈ। ਲਓ ਇੱਕ ਆਪਾਂ ਬੰਦਨਾ ਕਰੀਏ ਭਗਵਾਨ ਦੀ।